ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ?
ਅੱਛਾ।
ਹਾਂਜੀ, ਅੱਜ ਚੱਲਦਾ ਟੈਸਟ ਐਲ ਆਰ ਦਾ ਪੱਕੇ ਦੇ ਵਿੱਚ। ਦੋ ਜਗ੍ਹਾ ਤੋਂ ਆਇਆ ਦਸ ਦਸ ਕਿਲੋ,
ਤੇਰਾਂ ਕਿੱਲੋ,
ਇੱਕ ਜਗ੍ਹਾ ਤੇਰਾਂ ਆਇਆ ਨਾ, ਇੱਕ ਜਗ੍ਹਾ ਆਇਆ ਸੋਲਾਂ, ਸਾਢੇ ਸੋਲਾਂ, ਸਵਾ ਸੋਲਾਂ।
ਸਾਢੇ ਸੋਲਾਂ, ਸਵਾ ਸੋਲਾਂ।
ਇਹ ਕੱਚੇ ਦੇ ਵਿੱਚੋਂ ਵੀ ਉੱਨੀ ਲਾਸ ਆ ਤੇ ਪੱਕੇ ਚੋਂ ਵੀ ਉੱਨੀ ਲਾਸ ਹੋਣੀ ਆ।
ਸੁੱਕਣਾ ਤਾਂ ਹੈਗਾ ਹੀ ਆ ਨਾ ਉਹ ਯਾਰ। ਤੀਹ ਇੰਚੀ ਵੱਟ ਦਾ ਵੀਰੇ ਉਹ ਹੋ ਜਾਂਦਾ ਵਾ, ਵੀਹ ਪਰਸੈਂਟ ਲੈਸ ਕਰਕੇ ਦੱਸਣਾ ਪੈਂਦਾ ਨਾ ਫਿਰ, ਝਾੜ ਉਨਾ ਪੈਂਦਾ ਫਿਰ ਉਹ।
ਵੀਹ ਪਰਸੈਂਟ ਲੈਸ ਕਰਨਾ ਹੁੰਦਾ।
ਹੂੰ। ਜੇ ਮੰਨ ਲਾ ਵਾ ਸੋਲਾਂ ਕਿੱਲੋ ਆ ਤਾਂ ਚੌਦਾਂ ਕਿੱਲੋ ਰਹਿ ਜਾਣਾ।
ਚੌਦਾਂ ਕਿਲੋ, ਦੋ ਸੌ ਅੱਸੀ ਬੈਗ ਹਨਾ। ਜਿਹੜੇ ਜਿਹੜੀ ਜਾਣੀ ਕਿ ਬੇਲ ਨੂੰ ਬਲਾਈਟ ਆ ਗਈ, ਚਾਹੇ ਉਹ ਸਹੀ ਹੀ ਹੋ ਗਈ ਆ, ਪਰ ਉਹਦਾ ਸਾਈਜ਼ ਉਵੇਂ ਹੀ ਰੁਕ ਗਿਆ, ਉੱਥੇ ਹੀ ਰੁਕ ਗਿਆ ਉਹਦਾ ਉਹਦਾ ਜਿਹੜੀ ਆਲੂ ਬੇਲ ਤੰਦਰੁਸਤ ਆ ਪੂਰੀ ਵਧੀਆ, ਉੱਥੇ ਕੋਈ ਗੱਲ ਹੀ ਨਹੀਂ ਦਿਲ ਹਨਾ ਕਿ ਕਿੱਡਾ ਕਿੱਡਾ ਆਲੂ ਹੋ ਗਿਆ ਦਿਲ।
ਅੱਛਾ।
ਤੂੰ ਜਿੱਦਣ ਅਸੀਂ ਤੈਨੂੰ ਆਪਦਾ ਆਲੂ ਪੱਟਾਂਗੇ।
ਲਾਈਵ ਚੱਲਦਾ ਹੁਣ?
ਨਾ ਨਾ ਨਹੀਂ ਨਹੀਂ ਲਾਈਟ
ਦੱਸ ਕੇ ਚਲਾ। ਘੁੰਮਦੇ ਵੀ ਉਹ ਵੀ ਚੱਕੀ ਜਾਂਦੇ
ਨਾ ਨਾ ਲਾਈਟ।
ਸੀਗੇ। ਜੀਤੀ ਨੇ ਛੰਟ ਕੀਤੀ ਆ ਉਹਨਾਂ ਨੇ,
ਹਾਂ, ਜਿੰਤੀ ਦਾ, ਹਾਂ, ਉਹਦਾ ਸਹੁਰਾ ਲੱਗਿਆ ਸੀ ਉੱਥੇ।
ਐਤਕੀ ਵੀ ਮੈਂ ਦੇਖਿਆ, ਮੈਨੂੰ ਲੱਗਦਾ ਫਿਰਦਾ ਨਹੀਂ ਸੀਗਾ।
ਪਿਛਲੇ ਸਾਲ ਜੀਤੀ ਦਾ ਵਾਲਾ ਲੱਗਿਆ ਠੇਕੇਦਾਰ ਸੀਗਾ, ਜਿਹੜਾ ਸਹੁਰਾ ਠੇਕੇਦਾਰ ਉਹਦਾ ਸਹੁਰਾ ਸੀਗਾ।
ਜੀਤੀ ਨੇ ਛੰਟ ਕੀਤੀ ਆ ਉਹਨਾਂ ਨੇ। ਉਹਦਾ ਸਹੁਰਾ ਹੈ ਉਹ।
ਹਾਂ, ਆਨੰਦ, ਆਨੰਦ ਕੀ, ਹਾਂ ਆਨੰਦ। ਵੀ ਦੇਖੇ ਨਹੀਂ, ਫੜ ਕੇ ਲਿਆ ਉਹਨੂੰ, ਦੇਖਦਾ ਹੀ ਨਹੀਂ।
ਕਿੰਨਾ ਹੋ ਗਿਆ?
ਸਾਢੇ ਸਤਾਰਾਂ ਕਿੱਲੋ ਵਜਨ ਹੋਇਆ ਉਦੋਂ।
ਸਾਢੇ ਸਤਾਰਾਂ ਕਿਲੋ।
ਜਨਾ ਜਨਾ ਬੇਲ ਨਹੀਂ ਪਾਈ। ਇਹ ਘੱਟ ਹੈ।
ਇਹ ਹੈਗਾ ਗਿਆਰਾਂ ਬਾਰਾਂ ਕਿੱਲੋ
ਇੱਥੇ ਗਿਆਰਾਂ ਬਾਰਾਂ ਕਿਲੋ ਹੀ ਆਊਗਾ। ਇੱਥੇ ਉਹ ਸੀ ਨਾ, ਬਿਮਾਰੀ ਪੈ ਕੇ ਠੀਕ ਹੋਈ ਹੋਈ ਸੀ ਇਹ ਜਗ੍ਹਾ ਤੇ, ਤਾਂ ਕਰਕੇ ਬਸ ਉਹ ਸਾਈਜ਼, ਫਿਰ ਸਾਈਜ਼ ਦੇ ਨਾਲ ਹੀ ਬੋਰਾ ਭਰਨਾ। ਕਿੰਨਾ ਹੋਇਆ? ਦਸ?
ਗਿਆਰਾਂ ਕੁ ਕਿੱਲੋ ਹੈਗਾ।
ਨਹੀਂ, ਆ ਕਿੰਨਾ ਹੋਇਆ?
ਇਹ ਹੈਗਾ ਵਾ ਨੌ ਕਿੱਲੋ ਸੱਤ ਸੌ। ਤੁਰਦਾ ਨਹੀਂ ਸਾਲਾ ਆਲੂ ਫਿਰ।
ਉੱਥੇ ਹੀ ਖੜ ਜਾਂਦਾ ਬਸ।
ਸਹੀ ਮਿਲ ਜਾਂਦਾ ਵਾ, ਤਿੰਨ ਚਾਰ ਸੌ ਦਾ ਕੰਡਾ ਵਾ।
ਤਿੰਨ ਚਾਰ ਸੌ ਦਾ ਹੀ ਕੰਡਾ ਇਹ
ਮਿਲਦਾ ਹੈ ਕਿੱਥੇ ਲਿਆ ਮੈਂ ਕਿੱਥੇ ਮਿਲਦਾ?
ਆਨਲਾਈਨ ਮੰਗਾ ਲੈ ਫਿਰ,
ਇਹ ਤਾਂ ਆਨਲਾਈਨ ਹੀ ਵੀ ਮੰਗਾ ਸਕਦੇ ਆ। ਆਪਣਾ ਸਾਂਭ ਕੇ ਕਿਹਨੇ ਰੱਖਣਾ? ਅੱਜ ਲਿਆਂਦਾ, ਕੱਲ ਨੂੰ ਗੁੰਮ ਜਾਣਾ।
नाम रखना
ਜਾਂ ਤਾਂ ਆਫਿਸ 'ਚ ਰੱਖ ਦੇਵੇ।
मेरे को रखना कंडा उठा बड़ी भारी।
पचास किलो की बोरी कर लेगा? हैं?
पचास किलो बोरी इसमें थोड़ी होता है।
तो फिर फिर की काम का है?
ਪੰਜਾਹ ਕਿੱਲੋ ਤੱਕ ਤੋਲਦਾ ਇਹ।
ਉਹ ਤਾਂ ਬੰਦੇ ਨੂੰ ਫੜ ਕੇ ਕੱਢਣ ਵਾਲੀ ਹਿੰਮਤ ਆ।
ਟੰਗ ਦੇਵੇ ਇਹਨੂੰ ਵੀਰੇ ਤੇ ਡੰਡੇ ਪਾ ਕੇ ਬਾਂਸ ਆਪ ਲਹੀ ਤੇ
ਹਾਂ, ਉਹ ਟੰਗ ਦੇਵੇ।
शाम लोगों का वजन पचास किलो।
ਦਸ
ਹਾਂ,
संतोष हम लोग जब बिहार में चूड़ा मिले वहाँ जाते ना हम लोग यही पढ़ के नीचा लटक जाते, झूलते देखते बचन देखते।
ਤੇਰਾਂ ਕਿੱਲੋ
ठीक है, यहाँ पर लटकी तब मिलते थोड़ा नीचे चूड़ा मिलने।
ਸਾਈਜ਼ ਤਾਂ ਏ ਫੋਰ ਦੇ ਵਿੱਚ ਤਾਂ ਹੈਗਾ ਸਾਰਾ ਆਲੂ, ਸਾਰਾ ਏ ਫੋਰ ਹੀ ਆ।
ਏ ਫੋਰ ਹੀ ਆ। ਆਪਾਂ ਦੇਣਾ ਹੀ ਏ ਫੋਰ ਆ ਭੈਣ ਕੱਢ।
ਹੂੰ, ਇੱਥੇ ਵੀ ਹੋਊ ਚੌਦਾਂ ਪੰਦਰਾਂ।
ये दूसरा लूट ना संतोष।
ਛੋਟੂ ਰੋਟੀ ਖਾਇਆ ਇਹਦੀ, ਪਰ ਅੱਜ ਤਾਂ ਜੀਜੇ ਦੇ ਆਫਤ ਤੇ ਹੋ।
हम्म वो तो मुर्गा बना आरो आदमी सब आयल छै ना, अगर साथ के जेल सब जेतै ना।
ਅੱਛਾ, ਹੋਰ ਵੀ ਆਏ? ਅੱਛਾ ਅੱਛਾ, ਰੁਕੇ ਇੱਥੇ ਸੀ।
हाँ, विशाल से पैसा लेती चालीस हजार विशाल ले भागल छै।
ਵਿਸ਼ਾਲ ਕਿਹੜਾ?
जयपुर रहते बियाह करके जेतै बड़का नौबला नहीं रहते मोहिम जे रहते वो चालीस हजार ले रुको बंदा फोन नहीं उठावे।
ਹਾਂ ਹਾਂ ਹਾਂ,
तेल विशाल और देखलिए ना रूप हाँ कम करते आप नहीं देखै छी, आइ देखलिए रघुवर फिर।
ਅੱਛਾ, ਉਹ ਹੈਗਾ ਇੱਥੇ ਫਿਰਦਾ ਨਾ। ਓਏ ਉਹ ਜਿਹੜਾ ਆਪਣੇ ਵਿਨੋਦ ਸੀਗਾ ਇਰਸ਼ਾਦ, ਉਹ ਸਾਲਾ ਕਹਿੰਦੇ ਇੱਕ ਵਿਆਹ ਕਰਾ ਕੇ ਹੋਰ ਭੱਜਿਆ।
हम्म विनोद
ਹਾਂ, ਵਿਨੋਦ ਦਾ ਮੁੰਡਾ ਨਹੀਂ, ਅਭੀ ਇੱਕ ਔਰ ਵਿਆਹ।
हाँ बियाह करा
ਦੇਲਾ ਵਿੱਚ ਕਿੰਨੇ ਮੈਨੂੰ ਵੀਰ ਆ ਜਿਹੜੇ ਅਮਰਤ ਫੋਨ ਕਰਦੇ ਆ ਵੀ ਵੀਰੇ ਪਖਰਾਜ ਤੇ ਤੇਰਾਂ ਜ਼ੀਰੋ ਪੰਤਾਲੀ ਕਰ ਦਈਏ, ਪੰਜਾਹ ਪੰਜਾਹ ਕਰ ਦਈਏ। ਹੁਣ ਤੂੰ ਦੇਖ ਲੈ ਵੀ ਜੇ ਇਹ ਤੇ ਪੰਜਾਹ ਪੰਜਾਹ ਜੇ ਇੱਕ ਦਾ ਇੱਕ ਵੀ ਨਹੀਂ ਕਰੀ ਆਪਾਂ।
ਵੀਰੇ ਤੈਨੂੰ ਮੈਂ ਗੱਲ ਦੱਸਾਂ, ਆਪਣੇ ਖੱਤੇ ਬਣੇ ਹੋਏ ਆ ਪਰਾਲੀ ਉਹਦੇ ਨਾਲ ਲੋੜ ਨਹੀਂ ਪੈਂਦੀ ਹੈਗੀ।
ਹਾਂ ਹਾਂ, ਇਹ ਫਰਕ ਬਹੁਤ ਆ। ਹਾਂ, ਤੂੰ ਦੇਖ ਲੈ ਵੀ ਹੁਣ
ਹੁਣ ਆਪਾਂ ਲੋਕਾਂ ਨੂੰ ਆਪਦੇ ਖੱਤੇ ਵਾਲੀ ਦੇ ਦਈਏ ਸਲਾਹ, ਮੁੜ ਕੇ ਲੋਕ ਹੁਣ ਕੋਈ ਪਹਿਲੀ ਵਾਰ ਲਾਉਂਦਾ ਯਾਰ।
ਹਾਂ, ਤੂੰ ਆ ਦੇ ਲਾ ਆਲੂ ਤੇਰੇ ਮੂਹਰੇ ਆ ਸਾਈਜ਼। ਆਪ ਤੂੰ ਮੈਨੂੰ ਕਿਹਾ ਸੀ ਵੀ ਸਪਰੇਅ ਕਰ ਦੋ, ਉਦਣ ਕਹਿੰਦਾ ਨਹੀਂ ਸੀ ਵੀ ਇਸ, ਮੈਂ ਕਿਹਾ ਤੂੰ ਰਹਿਣ ਦੇ, ਆਪਾਂ ਨਹੀਂ ਕਰਨੀ। ਮੈਂ ਕਹਿੰਦਾ ਜੇ ਹਜੇ ਹੋਰ ਚਾ ਪੰਜ ਛੇ ਦਿਨ ਨਾ ਬੇਲ ਵੱਢਦੇ, ਆ ਜਿਹੜੇ ਨਿੱਕੇ ਨਿੱਕੇ ਜਿਹੇ ਦੀਂਦੇ ਆ, ਦਿਖਣੇ ਹੀ ਨਹੀਂ ਸੀ।
ਕੰਮ ਹੋ ਜਾਣਾ ਸੀ। ਹੂੰ।
उधर कहाँ भाग गया हो, इधर करना इधर।
ਉਹਨੂੰ ਕਾਹਲੀ ਲੱਗਦੀ ਆ।
ਹਜੇ। ਅੱਛਾ, ਮੈਨੂੰ ਲੱਗਦਾ ਉਹ ਖੱਤੇ 'ਚ ਇਦੂ ਵੀ ਵੱਧ ਜਾਣਾ।
ਹਾਂ।
ਪਤਾ ਕਿਉਂ? ਉਹ 'ਚ ਇੱਕ ਜਗ੍ਹਾ ਪਾਣੀ ਟੁੱਟ ਗਿਆ ਸੀ ਕਿਸੇ ਦਾ, ਮੱਜੀ 'ਚ ਪਾਣੀ ਟੁੱਟਿਆ, ਮੈਨੂੰ ਲੱਗਦਾ ਉਹ 'ਚ ਵੱਧ ਹੀ ਜਾਣਾ।
ਹੂੰ।
ਇਹ ਤਿੰਨ ਕੱਢਦਾ,
ਉਹ ਵਿੱਚ ਤਿੰਨ ਸਿੱਟੀ ਜਾਂਦਾ ਪਤੰਦਰਾ, ਵਿੱਚ ਤਿੰਨ ਨੰਬਰ ਸਿੱਟੀ ਜਾਂਦਾ ਤੂੰ।
ਤੂੰ ਕਿਹੜਾ ਕੱਢਦਾ ਬੰਦਾ?
ਤਿੰਨ ਨੰਬਰ ਆ ਦੇ, ਦੋ ਨੰਬਰ ਕੱਢਦਾ ਮੈਂ।
ਤੂੰ ਦੋ ਕੱਢਦਾ, ਵਿੱਚ ਤਿੰਨ ਸੱਟਤਾ ਉਹਨੇ ਵੱਡੇ ਆਲੂ, ਤਾਂ ਹੀ ਮੈਂ ਕਿਹਾ ਦੇ
ਹਾਂ, ਇੱਕ ਗਾਂਹ ਕਰਤੀ ਬਸ। ਪਿਛਲੀ ਵਾਰ ਚੌਹਾਨ ਮੇਰੇ ਨਾਲ ਔਖਾ ਹੋ ਗਿਆ।
ਕਾਹਤੋਂ। ਹਾਂਜੀ ਵੀਰੇ, ਆਹ ਦੇਖ ਲਓ, ਆਪਾਂ ਇਹਦੀ ਬੇਲ ਪੈਂਹਠ ਛਿਆਹਠ ਦਿਨ ਤੇ ਬੇਲ ਵੱਢਤੀ ਸੀ, ਕਿ ਛਿਆਹਠ ਸਤਾਹਠ ਦਿਨ ਦਾ ਆਲੂ ਹੋਇਆ ਸੀਗਾ, ਬੇਲ ਵੱਢਤੀ ਸੀ। ਤੇ ਤੁਸੀਂ ਸਾਈਜ਼ ਦੇਖ ਲਓ, ਕੋਈ ਇਹ ਤੇ ਉਹ ਸਪਰੇਹਾਂ ਨਹੀਂ ਸੀ ਕਰੀਆਂ ਕਿ ਸਾਈਜ਼ ਵਾਲੀਆਂ ਨਾ, ਤੇਰਾਂ ਜ਼ੀਰੋ ਉਹ ਜ਼ੀਰੋ ਜ਼ੀਰੋ ਪੰਜਾਹ ਕੁਛ ਨਹੀਂ, ਠੀਕ ਨੀ? ਤੇ ਸਾਈਜ਼ ਦੇਖ ਲਓ ਆਲੂ ਦਾ। ਜੇ ਅਮਰ ਤੈਨੂੰ ਅੱਸੀ ਦਿਨ ਤੇ ਲੈ ਜਾਵੇ, ਯਾਨੀ ਕਿ ਬਿਨਾਂ ਕੁਛ ਪਾਉਣ ਤੋਂ ਵੀਰੇ ਇੰਨਾ ਸਾਈਜ਼ ਬਣਿਆ ਹੋਇਆ ਵਾ ਕਿ ਤੁਸੀਂ ਦੇਖ ਲਓ ਕਿ ਜੇ ਇਹਨੂੰ ਸੱਤਰ ਅੱਸੀ ਦਿਨ ਤੇ ਲੈ ਜਾਂਦੇ ਤੇ ਇਹਦਾ ਹਾਲ ਕੀ ਹੁੰਦਾ ਆਲੂ ਦਾ।
ਲੈ,
ਕਿੰਨਾ ਹੋ ਗਿਆ?
ਸਾਢੇ ਸੋਲਾਂ ਕਿਲੋ ਹੋ ਗਿਆ, ਲਿਆ ਪਿਆ।
ਇੱਕ ਖੇਤ ਦੇ ਵਿੱਚ ਤਿੰਨ ਟੈਸਟ ਕਰਨੇ ਚਾਹੀਦੇ ਆ ਜੇ ਕਿੱਲਾ ਹੋਵੇ, ਕਿ ਦੋ ਨਾਲ ਸਹੀ ਆ? ਤਿੰਨ ਕਰਨੇ ਚਾਹੀਦੇ ਆ ਨਾ।
ਹੁਣ ਅਸੀਂ ਇੱਥੇ ਖੇਤ ਦੇ ਵਿੱਚ ਟੈਸਟ ਤੇ ਟੈਸਟ ਹੀ ਚੱਲ ਰਿਹਾ। ਅੱਜ ਪਹਿਲਾਂ ਐਲ ਆਰ ਕਰਿਆ, ਐਲ ਆਰ ਦਾ ਵੀ ਦੇਖੋ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਕਿਤੇ ਕਿਤੇ ਬਲਾਈਟ ਆਈ ਸੀ, ਇਹੀ ਕੰਪਨੀ ਇਹਦੇ ਵਿੱਚ ਆਈ ਸੀ ਹਨਾ ਬਲਾਈਟ ਆਪਣੇ। ਤੇ ਜਿੱਥੇ ਬਲਾਈਟ ਆਈ ਸੀ ਉੱਥੇ ਸਾਈਜ਼ ਥੋੜ੍ਹਾ ਘੱਟ ਆ, ਉੱਥੇ ਝਾੜ ਵੀ ਘਟੂਗਾ ਹੀ, ਉਹ ਤਾਂ ਓਬਵੀਅਸਲੀ ਪਤਾ ਹੀ ਹੈ ਹਨਾ ਕਿ ਇਹਦਾ ਝਾੜ ਐਲ ਆਰ ਦੀ ਔਸਤ ਯਾਨੀ ਕਿ ਪੰਦਰਾਂ ਕੁ ਕਿੱਲੋ ਦੀ ਐਵਰੇਜ ਪੈ ਗਈ। ਕਿਤੇ ਤੇਰ੍ਹਾਂ ਸੀ, ਕਿਤੇ ਕਿਤੇ ਦਸ ਵੀ ਸੀਗਾ ਹਨਾ, ਤੇ ਕਿਤੇ ਸਤਾਰਾਂ ਵੀ ਸੀ, ਕਿਤੇ ਅਠਾਰਾਂ ਵੀ ਸੀ, ਇੱਦਾਂ ਕਰਕੇ ਇੰਨੀ ਕੁ ਐਵਰੇਜ ਪਈ ਆ। ਅਤੇ ਪੁਖਰਾਜ ਦੀ ਹੁਣ ਦੇਖਦੇ ਹਾਂ ਕਿੰਨੀ, ਪੁਖਰਾਜ ਦੀ ਤਾਂ ਅਠਾਰਾਂ ਉੱਨੀ ਅਠਾਰਾਂ ਉੱਨੀ ਕਿੱਲੋ ਆ ਰਹੀ ਹੈ। ਪੈਂਹਠ ਛਿਆਹਠ ਦਿਨ ਦੀ ਆਪਾਂ ਵੇਲ ਵੜਤੀ ਸੀ, ਦੇਖ ਲਓ ਜੀ ਕਿੰਨਾ ਸੋਹਣਾ ਸਾਈਜ਼ ਬਣਿਆ ਬਿਨਾਂ ਕੁਛ ਪਾਉਣ ਤੋਂ। ਇਹ ਹਾਲਾਤ ਆ ਇਹਦੇ ਦਿਲ ਕਿ ਜੇ ਇਹਨੂੰ ਸੱਤਰ ਪਝੱਤਰ ਦਿਨ 'ਤੇ ਲੈ ਜਾਂਦੇ ਤਾਂ ਆਲੂ ਦਾ ਸਾਈਜ਼ ਕੀ ਹੋਣਾ ਸੀ। ਵੀਰ ਕਈ ਪੁੱਛਦੇ ਰਹਿੰਦੇ ਕਿ ਵੀਰੇ ਤੁਸੀਂ ਕੀ ਪਾਉਂਦੇ ਆਲੂ ਨੂੰ? ਵੀਰੇ ਕੁਛ ਨਹੀਂ ਪਾਉਂਦੇ। ਆਇਆ ਪੁਖਰਾਜ ਨੂੰ ਤਾਂ ਜਮਾਂ ਹੀ ਲੋੜ ਨਹੀਂ ਪੈਂਦੀ ਕੁਛ ਵੀ ਪਾਉਣ ਦੀ, ਕੋਈ ਚੀਜ਼ਾਂ ਪਾਉਣ ਦੀ ਲੋੜ ਨਹੀਂ ਪੈਂਦੀ ਪੁਖਰਾਜ ਨੂੰ।
ਇਹ ਮਿੱਟੀ ਦੇ ਹਿਸਾਬ ਨਾਲ ਝਾੜ ਦਾ ਵੀ ਫਰਕ ਪੈਂਦਾ ਹੋਊਗਾ ਨਹੀਂ?
ਇਹ ਕਿਹੜੇ ਵਾਹਣ ਵੀ ਉਹਨਾਂ ਦੇ ਇਹ ਰੰਗ ਬਣਾਉਣ
ਪੈ ਜਾਂਦਾ ਵੀਰੇ।
ਹਾਂਜੀ।
ਵਾਲੇ ਆ, ਰੇਤ ਲਾਉਣ ਦਾ।
ਹੂੰ। ਰੇਤ ਆਪਣੇ ਤੁਹਾਡੇ
ਵੀਰੇ ਨਹੀਂ, ਇੱਕ ਸਾਡੇ ਅਸੀਂ ਪਲਾਓ ਵੀ ਫੇਰਦੇ ਆ ਨਾ,
ਨਹੀਂ ਨਹੀਂ
ਅੱਛਾ ਜੀ।
ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਤੱਗ ਨਹੀਂ ਲਾਈ ਅਸੀਂ।
ਅੱਛਾ ਜੀ। ਹਾਂ, ਦੋਨਾਂ ਚੀਜ਼ਾਂ ਦਾ ਫਰਕ ਪੈਂਦਾ।
ਨਹੀਂ ਨਹੀਂ
ਤੇ ਨੰਬਰ ਦੋ ਤੇ ਅਸੀਂ ਆਲੂ ਤੇ ਖਰਚਾ ਨਹੀਂ ਕਰਦੇ ਕੋਈ, ਸਾਇਜ਼ ਸੂਜ ਵਾਲੀਆਂ ਦਵਾਈਆਂ ਤਾਂ ਨੇੜੇ ਵੀ ਨਹੀਂ ਰਹਿੰਦੀਆਂ
ਹਾਂਜੀ।
ਇਹ ਕਰਾਈ ਵੀ ਬੱਸ ਤੇ ਇਕੱਠੇ ਕਿਤੇ ਚੱਕੀ ਜਾਣਾ।
ਵੀ ਕੁਛ ਅਸੀਂ ਪਾਈਏ ਸਾਇਜ਼ ਵਾਲੇ, ਇਹ ਤੇ ਕੁਛ ਨਹੀਂ ਪਾਇਆ ਵੀਰ, ਜ਼ੀਰੋ ਪਰਸੈਂਟ ਵਰਤੋਂ, ਇਕੱਲੇ ਫੰਗੀਸਾਈਡ ਕਰਦੇ ਆ।
ਤਾਕਤ ਵਾਲੀ ਕਦੀ
ਨਾ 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 ਨਾ, ਨੇੜੇ ਤੇੜੇ ਵੀ ਨਹੀਂ ਵੀਰੇ ਜਾਣ ਦਿੰਦੇ ਸੀ
ਹੋਰ ਹਾਂ ਉਹ ਹੈਗਾ ਉਧਰ ਤਾਂ ਯਾਰ ਨਹੀਂ ਦੇਖਿਆ।
ਉਹਦਾ ਨੁਕਸਾਨ ਹੀ ਹੁੰਦਾ ਜੀ।
ਵੀਰੇ, ਸਾਨੂੰ ਲੱਗਦੀ ਨਹੀਂ ਲੋੜ, ਕੋਈ ਘਾਟ ਮੰਨਦਾ ਹੀ ਨਹੀਂ ਆਲੂ।
ਸੁਪਨਾ
ਉਹ ਤਾਂ ਤਾਂ ਪਾਈਏ ਨਾ ਆਪਾਂ ਵੀ ਜੇ ਆਪਣੇ ਆਲੂ ਦਾ ਸਾਈਜ਼ ਨਾ ਬਣਦਾ ਹੋਵੇ ਜਾਂ ਕੁਛ ਇਹੋ ਜਿਹੀਆਂ ਚੀਜ਼ਾਂ। ਹੁਣ ਜੇ ਇਹਨੂੰ ਜੇ ਹੁਣ ਇਹਦਾ ਸਾਈਜ਼ ਬਣਾਉਣਾ ਹੁੰਦਾ ਜਿੰਨਾ ਮਰਜ਼ੀ ਬਣਾ ਸਕਦੇ ਸੀ, ਬੇਲ ਹੀ ਛੱਡਣੀ ਸੀ ਦਸ ਦਿਨ ਹੋਰ, ਜਿੱਡੀ ਮਰਜ਼ੀ ਵੱਡੀ ਕਰ ਲੈਂਦੇ।
ਹੂੰ। ਇੱਕ ਕੁਆਲਿਟੀ ਨਾਲ ਵੀ ਥੋੜਾ ਜਿਹਾ ਨਾ ਹਾਂ।
ਪਰ ਹਾਂ ਨਹੀਂ, ਪਤਾ ਕੀ ਹੈ ਵੀਰੇ, ਫੇਰ ਜਿਵੇਂ ਹੁਣ ਆਹ ਧੁੱਪਾਂ ਨੇ ਜੋਤੀ ਦੀਆਂ, ਧੁੱਪਾਂ ਦੇ ਵਿੱਚ ਵੀਰੇ ਇਹਨੂੰ ਬਿਆਈ ਆ ਜਾਣੀ ਹੈ।
ਅੱਛਾ ਜੀ।
ਹੁਣ ਬਿਆਈ ਤੇ ਨੁਕਸਾਨ ਵਾਲਾ ਆਲੂ ਹੀ ਨਹੀਂ ਕੋਈ,
ਹੂੰ ਹੂੰ।
ਇਹ ਚ ਹੁਣ ਬਿਆਈ ਦਾ ਇੱਕ ਵੀ ਦਾਣਾ ਨਹੀਂ ਹੈਗਾ।
ਉਹੀ ਗੱਲ ਆ,
ਪਿੱਛੇ ਜੇ ਪਿਛਲੇ ਇੱਕ ਟੈਸਟ ਚ ਸੀਗਾ, ਉਹ ਵੀ ਛੋਟਾ ਦਾਣਾ ਸੀਗਾ।
ਛੋਟਾ ਹੀ ਸੀ ਉਹੀ ਹੈ ਹੀ ਨਹੀਂ ਯਾਰ ਅਮਰਤ, ਜਮਾ ਹੀ ਵਿਆਈ ਨਹੀਂ ਆਪਣੇ ਸਾਰੇ ਖੱਤਿਆਂ 'ਚ ਕਿਤੇ ਵੀ।
ਹੂੰ। ਕਿਤੇ ਇੱਕ ਅੱਧਾ ਦਾਣਾ ਊਂ ਜਿਵੇਂ ਬਿਆਈ ਵਾਲੀ ਜੋਤੀ ਚ ਆਉਂਦੀ ਆ
ਇੱਕ ਹੀ ਇੱਕ ਹੀ
ਵੀ ਹਾਂ, ਉਹ ਕੋਈ ਜ਼ਿਆਦਾ ਨਹੀਂ ਸੀ।
ਆਉਂਦੀ ਨੀ।
ਹਾਂਜੀ, ਜੋਤੀ ਆਲੂ ਦਾ ਟੈਸਟ ਚੱਲਦਾ ਸੀ, ਇੱਕ ਵੀ ਵਿਆਈ ਨਹੀਂ ਆ ਰਹੀ। ਦੇਖ ਲਓ ਵੀ ਇੰਨੀ ਬਾਬਾ ਜੀ ਦੀ ਕਿਰਪਾ ਹੋਈ ਆ ਕਿ ਟਾਈਮ ਸਿਰ ਬੇਲ ਵੱਢੀ ਗਈ, ਸਾਰਾ ਕੁਝ ਹੋ ਗਿਆ, ਝਾੜ ਵੀ ਪੂਰਾ ਪ੍ਰੋਪਰ ਵਧੀਆ ਆ ਰਿਹਾ ਵਾ ਤੇ ਇੱਕ ਵੀ ਵਿਆਈ ਨਹੀਂ ਆ ਰਹੀ। ਤੇ ਬਹੁਤ ਸੋਹਣਾ ਵਾ, ਤੁਹਾਨੂੰ ਦਿਖਾਉਂਦਾ ਮੈਂ, ਦੇਖਿਓ ਕਿੰਨਾ ਸੋਹਣਾ ਆਲੂ ਆ, ਝਾੜ ਵੀ ਬਹੁਤ ਵਧੀਆ ਐਵਰੇਜ ਆ ਆ ਰਹੀ ਆ।
ਇੱਕ ਕਿਲੋ ਅੱਠ ਸੌ।
ਰਾਸ਼ਨ 'ਚ ਚਲੇ ਗਿਆ,
ਇੱਧਰ ਪਾ, ਇੱਥੇ ਇੱਥੇ ਇੱਥੇ।
ਅੱਡ ਅੱਡ ਪਾ, ਫੇਰ ਚੱਲੇ ਉਧਰ ਚੱਲ ਜਾ।
ਇੱਕ ਕਿਲੋ ਅੱਠ ਸੌ। ਹੂੰ
ਇੱਕ ਕਿਲੋ ਅੱਠ ਸੌ ਵੀਹ ਬੋਰੀਆਂ ਰਾਸ਼ਨ ਦੀਆਂ ਨਾ, ਵੀਹ ਕਿਉਂ ਤੀਹ ਹੋ ਜਾਣੀਆਂ ਨਾ ਜੇ ਵੀਹ ਪਰਸੈਂਟ ਵੀ ਘਟਾਉਣੇ ਆ। ਇਹ ਕਿਹੜਾ ਪਚਵੰਜਾ ਦਾ ਕਿ ਪਚਵੰਜਾ ਤੋਂ ਵੀ ਵੱਡਾ?
ਪਚਵੰਜਾ ਪਲੱਸ ਵਾਲਾ ਗਿਆ ਅੱਠ ਸੌ।
ਏ ਥ੍ਰੀ ਹੋਊ ਚਾਰ ਕਿਲੋ,
ਦੇਖਦੇ ਆ, ਕੰਡੇ ਤੇ ਆ ਜਾਣਾ
ਚਾਰ ਤਾਂ ਹੋਰ ਆ।
ਹੈਗਾ।
ਕਿੰਨਾ?
ਚਾਰ ਕਿਲੋ ਤਿੰਨ ਸੌ ਪੰਜਾਹ।
ਚਾਰ ਤਿੰਨ ਸੌ ਪੰਜਾਹ। ਠੀਕ।
ਸਾਲਾ ਸੌ ਸੌ ਗ੍ਰਾਮ ਘਟਾ ਦੇ, ਲੱਗੇ ਹੀ ਹੋਏ ਆ ਤਾਂ ਮਾੜਾ ਮੋਟਾ ਪੈ ਜੂ ਕਿਤੇ।
ਘਟਾਉਣਾ ਵੀ ਤਾਂ ਪੂਰਾ ਪੂਰਾ ਤਾਂ ਨਹੀਂ ਖੜਾ। ਚਾਰ ਦੋ ਸੌ।
ਦੇਖਣ ਨੂੰ ਸਾਲਾ ਠੋਸ ਆ ਆਲੂ, ਵਜਨ ਚ ਭੈਣ ਦਾ ਯਾਰ,
ਹੂੰ।
ਹੂੰ
ਜਿਵੇਂ ਪੁਖਰਾਜ ਦਾ ਉਧਰ ਢੇਰ।
ਪਹਿਲਾਂ ਬਾਹਲਾ ਛੋਟਾ ਹੈ ਜੀ, ਹੈ ਨਹੀਂ ਸੀ ਉਦੋਂ।
ਯਾਰ ਦਿਨਾਂ 'ਚ ਹੀ ਬਣਦਾ ਹੁਣ, ਦਿਨਾਂ 'ਚ ਬਣਦਾ ਹੁਣ।
ਜਦੋਂ ਆਪਾਂ ਮੀਟਿੰਗ 'ਚ ਇਹਨੂੰ ਦਿੱਤੇ ਆ ਟੈਸਟ ਕਰਕੇ, ਇੱਕ ਦਾ ਹੀ ਬਣਿਆ।
ਜਿਹੜੀਆਂ ਆ ਬਹੁਤ ਸਪੀਡ ਵੱਧਦੀ ਆ।
ਪਾਣੇ ਬਹੁਤ ਆਲੂ ਵਧਾ ਦੇਣਾ ਜਿੰਨੇ ਆਹ ਧੁੱਪਾਂ ਨੇ ਵੀ, ਜਿਹੜਾ ਦਿਹਾੜੀ 'ਚ ਦਸ ਕੁਆਂਟਲ ਆਲੂ ਵਧਣਾ ਕਿੱਲੇ ਦਾ ਆਹ ਧੁੱਪਾਂ ਦੇ ਵਿੱਚ। ਹੁਣ ਜਾਣਾ ਸਾਰਾ ਬਾਹਰ ਪਰਾਂ, ਹੁਣ ਵਿਆਈਆਂ ਆਉਣੀਆਂ ਜਿੰਨਾ ਚ ਹੁਣ।
ਹੁਣ ਬੱਟਾਂ ਪਾਟਣੀਆਂ ਨੇ।
ਹਾਂ ਹਾਂਜੀ, ਅੱਛਾ
ਸਾਢੇ ਅੱਠ,
ਸਾਢੇ ਅੱਠ। ਅੱਛਾ, ਤੇ ਕਿੰਨਾ ਕੁ ਕਿੰਨੇ ਕੁ ਕਿੱਲਿਆਂ ਦਾ?
ਅੱਠ, ਬਾਰਾਂ।
ਲਓ ਜੀ, ਅੱਜ ਨਿਬੜ ਗਏ ਆਪਣੇ ਟੈਸਟ, ਪੈਂਤੀ ਚਾਲੀ ਕਿੱਲਿਆਂ ਦੇ ਹੋ ਗਏ ਤੇ ਪੈਂਤੀ ਕੁ ਕਿੱਲਿਆਂ ਦੇ ਹੋ ਗਏ। ਜੋਤੀ ਨਿਬੜ ਗਿਆ, ਪੁਖਰਾਜ ਨਿਬੜ ਗਿਆ, ਐਲ ਆਰ ਨਿਬੜ ਗਿਆ, ਸਾਰੇ ਨਿਬੜ ਗਏ ਐਲ ਆਰ ਤੇ ਸਾਰਿਆਂ ਦੇ ਟੈਸਟ। ਤੇ ਹੁਣ ਬਾਕੀ ਹੁਣ ਆਪਦਾ ਰਹਿ ਗਿਆ, ਆਪਦੇ ਦੀ ਵੀ ਬੇਲ ਵੱਢਣੀ ਆ। ਜਿਹੜਾ ਕੱਲ੍ਹ ਪੁਖਰਾਜ ਟੈਸਟ ਕਰਿਆ ਸੀ ਨਾ, ਉਹਦਾ ਵੀ ਗਿਆਰਾਂ ਬਾਰਾਂ ਕਿੱਲੋ ਆ ਰਿਹਾ, ਕਿਉਂਕਿ ਉਹ ਵੀ ਕਾਫੀ ਰਾਸ਼ਨ ਦੇ ਵਿੱਚ ਕਾਫੀ ਆਲੂ ਬੜਾਇਆ ਸੀ ਤੇ ਉਹ ਵੀ ਹੁਣ ਵੱਢ ਦੇਣੀ ਆ, ਕਿਉਂਕਿ ਆਪਾਂ ਨੂੰ ਦੋ ਨੰਬਰ ਆਲੂ ਦੀ ਵੀ ਜ਼ਰੂਰਤ ਆ ਕਾਫੀ, ਜਿਹੜਾ ਬੀ ਸਾਈਜ਼ ਹੁੰਦਾ ਕਿ ਫਿਰ ਉਹ ਬੀ ਸਾਈਜ਼ ਵਧੀਆ ਵੇਚਿਆ ਜਾਂਦਾ ਵਾ, ਤਾਂ ਕਰਕੇ।
ਹਾਂਜੀ, ਸ਼ਾਮ ਹੋ ਗਈ, ਅੱਜ ਹੋ ਗਏ ਹੁਣ ਵਿਹਲੇ ਹੋਏ ਆ ਟੈਸਟ ਟੁਸਟ ਕਰਵਾ ਕੇ, ਤੇ ਰਸੋਈ ਦਾ ਕੰਮ ਆਪਣਾ ਚੱਲਦਾ ਵਾ। ਸਾਰੇ ਜਿਹੜੇ ਘਰ ਤੋਂ ਆਪਣੇ ਘਰੇ ਘਰ ਦੀ ਥੋੜ੍ਹੀ ਜਿਹੀ ਭੰਨ ਤੋੜ ਕਰੀ ਦੀ ਆਪਾਂ ਮੁਰੰਮਤ, ਤੇ ਉਹਦੇ ਜਿਹੜੇ ਪੱਥਰ ਪੁੱਥਰ ਬਚੇ ਸੀ ਸਾਰੇ ਲੈ ਆਉਂਦੇ ਸੀ ਚੱਕ ਕੇ। ਤੇ ਹੁਣ ਅੰਕਲ ਹੁਣੀ ਵੱਢ ਟੁੱਕ ਕਰਕੇ ਸਾਰੇ ਉਰੇ ਲਾਈ ਜਾਂਦੇ ਆ। ਤੇ ਆ ਬਣਾਤੀ ਵਧੀਆ ਪੂਰੀ ਕਿਚਨ, ਆਹ ਦੇਖ ਲਓ ਅੰਦਰੋਂ ਪੂਰੀ ਵਧੀਆ ਬਣਾਤੀ, ਪੱਥਰ ਲਾਤਾ। ਇਹ ਵੀ ਘਰੇ ਹੁੰਦਾ ਸੀ, ਕਿਚਨ ਦੇ ਵਿੱਚ ਲੱਗਿਆ ਬਲੈਕ ਪੱਥਰ। ਦੇਖ ਲਓ, ਆਹ ਦੋ ਹਜ਼ਾਰ ਇੱਕ ਚ ਲਾਇਆ ਸੀ ਘਰੇ ਆਪਾਂ ਪੱਥਰ, ਪੂਰਾ ਵਧੀਆ ਬਣ ਗਿਆ। ਇੱਥੇ ਥੱਲੇ ਲੱਕੜੀ ਨਾਲ ਇਹਨੂੰ ਬੰਦ ਕਰ ਦੇਣਾ। ਤੇ ਆਹ ਵੀ ਲੱਕੜ ਦੇ ਲਓ ਦੋ ਹਜ਼ਾਰ ਇੱਕ ਸੰਨ ਦੀ ਆ, ਆਪਣੇ ਘਰੇ ਲੱਗੀ ਹੁੰਦੀ ਸੀ ਤਾਕੀਆਂ ਇਹ। ਚਲੋ ਹੁਣ ਵਧੀਆ ਹੋ ਗਿਆ। ਇੱਥੇ ਉੱਥੇ ਆਪਣਾ ਐਡਜਸਟਮੈਨ ਆ ਜਾਣਾ। ਤੇ ਛੱਤ ਦੇਖ ਲਓ ਲਾਲ ਟੀਨਾਂ ਦੀ ਪਾਤੀ ਸੀ, ਇਹਨੂੰ ਉਹ ਕਰ ਦਾਂਗੇ ਪਟੀਨ ਫੇਰ ਕੇ ਇਹਨੂੰ ਰੰਗ ਕਰ ਦੇਣਾ। ਚਲੋ ਤੇ ਬਾਈ ਹੁਣੀ ਲੱਗੇ ਹੋਏ ਆ, ਫੋਰਮੈਨ ਹੁਣੀ ਮਗਰ ਰਿਪੇਅਰ ਕਰਨ ਕੰਬਾਈਨ ਦੀ, ਤੁਹਾਨੂੰ ਦਿਖਾ ਦਿੰਨੇ ਆ ਉਹ ਵੀ। ਇਹ ਤਾਂ ਧਵਾਇਆ ਸੀਗਾ, ਚਲਾਇਆ ਉਦੋਂ ਬਾਅਦ, ਤੇ ਟਰੈਕਟਰ ਦੀ ਵੀ ਸਰਵਿਸ ਸਰਵਿਸ ਕਰ ਗਏ ਸੀ ਸਾਰੀ, ਓਕੇ ਕੰਮ ਹੋ ਗਿਆ ਸੀ ਪੂਰਾ। ਆਪਣਾ ਮੋਬਾਇਲ ਤੇ ਜਮ੍ਹਾਂ ਕਰਨਾ ਰਹਿੰਦਾ ਵੀ ਕਿੰਨੇ ਤੇ ਸਰਵਿਸ ਕਰਕੇ, ਪੰਜਾਹ ਪਝੱਤਰ ਤੇ ਮੈਨੂੰ ਤਾਂ ਲੱਗਦਾ ਗਲਤ ਕਰਕੇ ਗਏ। ਅੜਤਾਲੀ ਪੱਚੀ ਆ ਦੇ ਲਓ, ਅੜਤਾਲੀ ਪੱਚੀ ਆ, ਤੇ ਉੱਥੇ ਲੈ ਕੇ ਪਤੰਦਰ ਪੰਜਾਹ ਪਝੱਤਰ ਦਸ। ਦੇਖ ਲਓ ਕੰਪਨੀ ਵਾਲਿਆਂ ਦਾ ਆਹ ਕੰਮ ਕਰ ਗਏ, ਸਿਰੇ ਆ ਕਹਾਣੀਆਂ ਬੰਦਿਆਂ ਦੀ ਵੀ। ਮੈਂ ਵੀ ਕਿਹਾ ਇੰਨਾ ਤਾਂ ਵੱਧ ਚੱਕਿਆ ਹੀ ਨਹੀਂ। ਅੜਤਾਲੀ ਪੱਚੀ ਨੋਟ ਕਰਦੇ ਹਾਂ ਆਪਾਂ। ਬਾਈ ਹੁਣਾਂ ਨੇ ਐਸ ਐਮ ਐਸ ਲਾਤਾ, ਮਸਾਂ ਰਹਿ ਗਿਆ ਖੋਲ੍ਹਣ ਵਾਲਾ, ਰਿਪੇਅਰ ਵੀ ਬਦਲਤਾ ਹੋਣਾ ਫਿਰ। ਬਾਈ ਆ ਐਸ ਐਮ ਐਸ ਲਾਉਣ ਲੱਗਿਆ ਨੇ, ਉਹ ਉੱਪਰਲੀ ਪੁਲੀਆਂ ਲਾਉਣੀਆਂ ਨੇ ਕਿ ਨਹੀਂ? ਲੋੜ ਲੋੜ ਨਹੀਂ ਉਹਨਾਂ ਦੀ।
ਉਹ ਟੁੱਟ ਗਈ ਤੁਹਾਡੀ?
ਇਹ ਤਾਂ ਟੁੱਟ ਗਈ ਸੀਗੀ, ਲਿਆਇਆ ਅਸੀਂ ਕਾਬਲਾ ਵੈਲਡਿੰਗ ਕਰਾ ਲਿਆ।
ਉਦਣ ਨਟ ਮੈਂ ਲਿਆਂਦੇ ਤਾਂ ਸੀ, ਉਹਦੇ ਨਾਲ ਕੱਢ ਲੈਣਾ ਸੀ। ਤੁਸੀਂ ਬਹੁਤ ਜਗਦੀਸ਼ ਤੋਂ ਪੁੱਛ ਲੈਣਾ ਸੀ ਮਾੜਾ। ਲਓ ਜੀ, ਬਾਈ ਹੁਣਾਂ ਨੇ ਪਾਤਾ ਥ੍ਰੈਸ਼ਰ ਕਣਕ ਵਾਲਾ, ਤੇ ਬਸ ਬਾਈ ਹੁਣੀ ਕਹਿੰਦੇ ਕਲੱਚ ਪਲੇਟ ਖੋਲ ਕੇ ਦੇਖਣੀ ਆ ਬਸ, ਹੋਰ ਕੋਈ ਕੰਮ ਨਹੀਂ। ਇਹਦੀ ਕੋਈ ਬੈਲਟ ਖਰਾਬ ਨਹੀਂ, ਕੋਈ ਬੈਰਿੰਗ ਖਰਾਬ ਨਹੀਂ, ਬਸ ਕਲੱਚ ਪਲੇਟ ਦੇਖਣੀ ਆ ਖੋਲ ਕੇ ਬਸ। ਕੱਲ੍ਹ ਨੂੰ ਦੇਖ ਲੈਣਗੇ ਖੋਲ ਕੇ, ਚੈੱਕ ਚੁੱਕ ਕਰ ਦੇਣਗੇ ਬਸ। ਇਹਦੇ ਹਜੇ ਤੱਕ ਕੁਝ ਨਹੀਂ ਪਾਇਆ ਵੀਰੇ, ਕੱਲਾ ਥ੍ਰੈਸ਼ਰ ਕੱਢ ਕੇ ਥ੍ਰੈਸ਼ਰ ਬਦਲੀ ਕਰਿਆ ਬਸ। ਇਹ ਮੌਜ ਆ ਹੋਲੈਂਡ ਦੀ, ਠੀਕ ਨਹੀਂ? ਇਹ ਮੌਜਾਂ ਨੇ ਇਹਨਾਂ ਦੀਆਂ, ਐਵੇਂ ਨਹੀਂ ਬਿਨਾਂ ਮਤਲਬ ਤੋਂ ਸਮਾਨ ਦੇ ਤੇਰੇ ਦੀ ਕੈਂਪਰ ਭਰ ਕੇ, ਦੇ ਤੇਰੇ ਦੀ ਕੈਂਪਰ ਭਰ ਕੇ, ਸਮਾਨ ਤੇ ਸਮਾਨ, ਸਮਾਨ ਤੇ ਸਮਾਨ ਆਈ ਜਾਂਦਾ ਹੁੰਦਾ ਸੀ। ਕਦੀ ਲਿਖ ਦੇਣਾ ਇੰਨੇ ਆਇਲ, ਇੰਨੇ ਪੈਡ, ਇੰਨੀਆਂ ਚੈਨਾਂ, ਇੰਨੇ ਆਹ, ਇਹੀ ਚੱਲੀ ਜਾਣਾ। ਤੇ ਉੱਧਰ ਪੰਪ ਭਰਨ ਲੱਗਿਆ ਸਪਰੇਅ ਦਾ, ਉਹ 'ਚ ਦਵਾਈ ਰਲਾ ਦਈਏ ਕਿਉਂਕਿ ਛੇ ਸੱਤ ਕਿੱਲਿਆਂ 'ਤੇ ਨਾ ਸਪਰੇਅ ਕਰਨੀ ਆ ਤੇਲੇ ਤੋਂ, ਤੇ ਨਾਲ ਕੋਈ ਉਹ ਪਾ ਦਈਏ ਫੰਗੀਸਾਈਡ, ਕਿਉਂਕਿ ਜਿਹੜਾ ਡਾਇਮੰਡ ਆ ਥੋੜ੍ਹਾ ਜਿਹਾ ਜਿਹੜਾ ਰਾਸ਼ਨ ਨੂੰ ਰੱਖਣਾ, ਉਹ ਥੋੜ੍ਹੀ ਜਿਹੀ ਲੇਟ ਬੇਲ ਵੱਢਾਂਗੇ ਉਹਦੀ। ਤੇ ਹੈ ਤਾਂ ਹੈ ਨਹੀਂ ਡਾਇਮੰਡ ਆਪਣੇ ਕੋਲ ਬਾਹਲਾ, ਪੰਜ ਛੇ ਕਿੱਲੇ ਆ ਜਿਹਦੀ ਜਿਹੜਾ ਆਪਾਂ ਰਾਸ਼ਨ ਬਣਾਉਣਾ। ਬਾਈ ਉਹ ਲਓ ਜੀ, ਬਾਈ ਹੁਣੀ ਮਸ਼ੀਨ ਕਰਨ ਲੱਗਿਆ ਅੰਦਰ। ਇਹ ਬਾਈ ਉਹਨਾਂ ਦਾ ਨਾਲ ਹੀ ਪਿੰਡ ਆ ਆਪਣੇ ਢੈਪੀ, ਜਿੱਥੇ ਆਪਣੀ ਜ਼ਮੀਨ ਆ ਉੱਥੇ ਹੀ ਆ ਬਾਈ ਹੁਣੀ। ਇਹਦਾ ਬਾਈ ਪੁਰਾਣਾ ਹੀ ਆ, ਆਪਣੇ ਘਰ ਦੇ ਬੰਦੇ ਸਾਰੇ। ਤੇ ਬਾਈ ਨੇ ਅੰਦਰ ਕਰਕੇ ਮਸ਼ੀਨ ਫਿਰ ਅੰਦਰ ਕਰਕੇ ਚਲੇ ਜਾਂਦੇ ਆ। ਅੱਜ ਧੁੱਪ ਸੀ ਨਾ, ਧੁੱਪ ਕਰਕੇ ਬਾਹਰ ਕੱਢ ਲੈਂਦੇ ਆ ਵੀ ਚਲੋ ਧੁੱਪੇ ਕੰਮ ਕਰਨਾ ਸੌਖਾ, ਵਧੀਆ, ਠੰਡ ਨਹੀਂ ਲੱਗਦੀ। ਅੰਦਰ ਤਾਂ ਫਿਰ ਛਾਵੇਂ ਠੰਡ ਲੱਗਦੀ ਆ, ਉਹੀ ਠੰਡ ਲੱਗੀ ਜਾਂਦੀ। ਰੈਂਪੀ ਉਹ ਗੱਟੂ ਕਾਹਤੇ ਉਰੇ ਕਰਿਆ, ਰੰਗ ਕਰਿਆ ਹੁਣ ਮਾੜਾ ਪਾਸੇ ਕਰਦੇ ਫਿਰ। ਸਾਰੇ ਕੰਧਾਂ ਕੁੰਧਾਂ ਨੂੰ ਕਲੀ ਲੱਗੇ ਹੋਏ ਆ, ਉਹ ਟੀਨਾਂ ਤੇ ਵੀ ਕਰ ਦੇਣੀ ਆ ਚਾਦਰਾਂ ਤੇ ਨੀਲੇ ਰੰਗ ਦੀ, ਐਨ ਬਣਾ ਦੇਣੀ ਆ ਜਿਵੇਂ ਲੋਹੇ ਦੀਆਂ ਚਾਦਰਾਂ ਹੁੰਦੀਆਂ ਨੇ। ਬਸ ਆਹ ਰਹਿ ਗਿਆ, ਇਸ ਸਮੇਂ ਖੋਲ ਦੇਣਗੇ ਬਾਈ ਹੁਣੀ ਕੱਲ ਨੂੰ ਸਾਰਾ।
ਤੇ ਉਹਦੇ ਬਾਈ ਹੁਣੀ ਕਲੀ ਮਿਲਾਉਣ ਲੱਗੇ ਹੋਏ ਆ। ਉੱਤੇ ਚਾਦਰਾਂ ਤੇ ਵੀ ਪਾ ਦੇਣਾ, ਪ੍ਰਾਈਮਰ ਕਰ ਦੇਣਾ ਨੀਲੇ ਰੰਗ ਦਾ ਸਾਰੇ ਤੇ, ਇੱਕ ਵਾਰ ਵਧੀਆ ਬਣ ਜੂ, ਚਲੋ ਸਾਫ ਸੁਥਰਾ ਜਿਹਾ ਹੋ ਜੂ ਸਾਰਾ। ਰਲਾ ਲਈ ਦਵਾਈ, ਐਮ ਪੰਤਾਲੀ ਪਾ ਲਈ,
हाँ, तेरह जीरो पैंतालीस का।
ਤਿੰਨ ਪੈਕਟ ਪਾ ਲਏ ਇਹ,
हाँ, तीन पैकेट छड़ी।
ਤੇ ਆਹ ਤੇਲੇ ਵਾਲਾ ਵੀ ਪਾ ਲਿਆ। ਤੇਰਾਂ ਜ਼ੀਰੋ ਪੰਤਾਲੀ ਹੈਗੀ ਆ ਮਤਲਬ।
डेढ़ किला मोही के छै।
ਦੋ ਪੈਕਟ ਪਾ ਦੇ ਤੇਰਾਂ ਜ਼ੀਰੋ ਪੰਤਾਲੀ ਦੇ।
दी।
ਕਿੱਲੇ ਦੇ ਦੋ।
मोही डेढ़ किला के रहे छै ना, तो मैं कहिए दिलियै।
ਮੋਹੀ ਇੱਕ ਕਰਤਾ ਸੀ ਉਦਣ।
हाँ, डेढ़ किला। तो मैं कर लिए खत्तियों का दिलियै डेढ़ किला, तीन साढ़े तीन किला, आधा किला, चार किला।
ਤੇ ਮੋਹੀ ਤਿੰਨ ਸਾਢੇ ਤਿੰਨ ਕਿੱਲਾ ਉੱਤੇ ਇੱਥੇ ਵੀ ਆ।
चार किला।
ਤੇਰੇ ਛੇ ਕਿੱਲੇ ਦੇ ਨੇੜੇ ਹੋਈ ਜਾਣਾ, ਤੂੰ ਛੇ ਕਿੱਲੇ ਦੇ ਹੀ ਰਲਾ ਲਾ। ਦੇਖਾਂਗੇ ਨਾ, ਜੇ ਉੱਥੇ ਵੀ ਹੋਇਆ ਰਤਨਾ ਵਾਲੇ ਖੱਤੇ 'ਚ ਕਰਨ ਵਾਲਾ ਹੈ ਤਾਂ ਉੱਥੇ ਵੀ ਕਰ ਦਾਂਗੇ।
ਚਲੀ ਗਈ।
ਇਹ ਭਰਾਵਾ
ਸਲਿੱਪ ਦਾ ਇਹ ਕਰਦਾ ਹੀ ਹੁੰਦਾ।
ਵਿੱਚੋਂ ਫਿਰ ਗਿਆ ਹੈ।
ਪੁਰਾਣਾ ਦਿੱਤਾ ਹੋਇਆ ਸਾਨੂੰ ਇਹ।
ਸਲਿੱਪ ਤਾਂ ਇਹ ਕਰਦਾ ਹੀ ਹੁੰਦਾ, ਸਾਰੀ ਦੇਖ ਲਈ।
ਕਮਾਈ ਮਾੜਾ ਜਿਹਾ।
ਕਮਾਈ ਮੜਾ ਜਾ।
ਰੁਕ ਜਾ, ਰੁਕ ਜਾ, ਰੁਕ ਜਾ, ਲਾ ਲੈਣ ਦੇ।
ਨਾ ਨਾ, ਖੁੱਲੀ ਰਹਿਣ ਦੇ।
ਖੁੱਲੀ ਰਹਿ, ਹਵਾ ਬਹੁਤ ਮਾਰਦੀ ਆ।
ਖੁੱਲੀ ਰੱਖਣੀ ਆ, ਕੋਈ ਗੱਲ ਨਹੀਂ।
ਖੋਲ ਦੇ, ਖੋਲ ਦੇ, ਖੋਲ ਦੇ ਆ ਵੀ।
ਖੁੱਲਣੀ ਕਰਕੇ ਪੈਂਦਾ
ਚਲਾ ਲੈ।
ਇਹ ਚੱਕਰਾ ਫਿਰ ਲਾਈ ਲੈ ਫਿਰ।
ਆ ਚਾਬੀ ਚੱਕ ਲੈ ਵੀਰੇ, ਚਾਬੀਆਂ ਡਿੱਗ ਪੈਣੀਆਂ।
ਗੁਰਦੇਵ ਦੀ ਵੀਡੀਓ ਬਣਾਈ ਤੇ ਰਸਤੇ ਹੀ ਨਹੀਂ ਅੱਗੇ ਨਾ ਕੋਈ ਕਰ।
ਵੀਰੇ ਹੁਣੀ ਆਏ ਸੀ ਦੇਖਣ ਕਿ ਆਹ ਥੋੜਾ ਨਾ ਚੱਕੇ ਤੇ ਲੈਫਟ ਜੀ ਆਵਾਜ਼ ਕਰਦਾ ਸੀ, ਕ੍ਰਾਸ ਖਰਾਬ ਹੋਇਆ। ਦੇਖੀ। ਵੀਰੇ ਹੁਣੀ ਲੱਗੇ ਹੋਏ ਆ ਸਾਊਂਡ ਨੂੰ ਠੀਕ ਕਰਨ, ਆਵਾਜ਼ ਕਰਦਾ ਸੀਗਾ। ਗ੍ਰੈਮੇ ਵਾਲੇ ਆਏ ਹੋਏ ਆ ਤੇ ਸਰਵਿਸ ਯਾਰ ਵਧੀਆ ਦਿੰਦੇ ਆਪਾਂ ਨੂੰ, ਕਦੇ ਐਵੇਂ ਕੋਈ ਦਿੱਕਤ ਨਹੀਂ ਆਈ ਸਰਵਿਸ ਤੋਂ। ਸਰਵਿਸ ਵਾਲਾ ਡਿਪਾਰਟਮੈਂਟ ਤਾਂ ਇਹਨਾਂ ਦਾ ਪੂਰਾ ਵਧੀਆ ਵਾ ਗ੍ਰੈਮੇ ਦਾ। ਭੱਜੇ ਆਉਂਦੇ ਆ ਵਿਚਾਰੇ ਜਦੋਂ ਵੀ ਕੋਈ ਕੰਮ ਕਹੋ, ਕੋਈ ਪ੍ਰੋਬਲਮ ਨਹੀਂ ਆਉਂਦੀ।